P B Today channel ਤੇ ਤੁਹਾਡਾ ਸਵਾਗਤ ਹੈ। ਹੁਣੇ-ਹੁਣੇ phillaur ਸ਼ਹਿਰ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੋਂ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ phillaur ਦੀ ਟੀਮ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਰਵਨ ਸਿੰਘ ਬੱਲ, ਡੀਐਸਪੀ phillaur ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ phillaur ਵੱਲੋਂ ਆਪਣੀ ਪੁਲਿਸ ਪਾਰਟੀ ਸਮੇਤ ਸਪੈਸ਼ਲ ਚੈਕਿੰਗ ਦੌਰਾਨ ਮੋਟਰਸਾਈਕਲ ਸਵਾਰ ਤਿੰਨ ਨਸ਼ਾ ਤਸਕਰਾਂ ਰਾਹੁਲ ਉਰਫ ਮੰਗੀ, ਪੁੱਤਰ ਰਾਮਕਿਸ਼ਨ ਵਾਸੀ ਮੁਹੱਲਾ ਚੌਧਰੀਆ ਥਾਣਾ phillaur, ਅਨਿਲ ਪਾਸਵਾਨ, ਪੁੱਤਰ ਜਗਦੀਸ਼ ਪਾਸਵਾਨ ਵਾਸੀ ਰਾਜਤਨ ਵਿਹਾਰ, ਹਾਲ ਵਾਸੀ ਖੱਡ ਮੁਹੱਲਾ phillaur ਅਤੇ ਰੇਖਾ ਪਤਨੀ ਲੇਟ ਰਤਨ ਪਾਸਵਾਨ ਵਾਸੀ ਜਗਤਪੁਰ ਪੰਜਟੇਰਾ phillaur ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਇੱਕ ਕਿੱਲੋ ਪੰਜਾਹ ਗ੍ਰਾਮ ਚਰਸ ਅਤੇ ਇੱਕ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਆਓ ਸਾਡੇ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਰਾਹੀਂ ਡੀਐਸਪੀ ਨਾਲ ਕਰਵਾਉਂਦੇ ਹਾਂ ਤੁਹਾਡੀ ਸਿੱਧੀ ਗੱਲਬਾਤ ਅਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਜਲੰ- ਜਲੰਧਰ ਦਿਹਾਤੀ ਪੁਲਿਸ ਵੱਲੋਂ, ਉਦੋਂ ਇਹਨੂੰ ਸਫਲਤਾ ਮਿਲੀ ਹੈਗੀ ਆ, ਜਦੋਂ ਸਾਡੇ phillaur ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਦੀ ਟੀਮ ਵੱਲੋਂ ਤਿੰਨ ਜਿਹੜੇ ਨਸ਼ਾ ਤਸਕਰ ਤੇ ਚੋਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਇੱਕ ਕਿੱਲੋ ਪੰਜਾਹ ਗ੍ਰਾਮ ਚਰਸ ਬਰਾਮਦ ਕੀਤੀ ਗਈ ਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ। ਇੱਥੇ ਮੈਂ ਇਹ ਦੱਸਣਾ ਵੀ ਜ਼ਰੂਰੀ ਸਮਝਦਾ ਕਿ ਮੋਟਰਸਾਈਕਲ ਸ਼ਨੀ ਮੰਦਿਰ ਤੋਂ ਚੋਰੀ ਹੋਇਆ ਸੀ ਤੇ ਇਹਨੂੰ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਉਹ ਰਿਕਵਰ ਕਰ ਲਿਆ ਗਿਆ ਹੈ।
ਜੀ, ਤੇ ਸਰ ਬੇਸਿਕਲੀ ਰਹਿਣ ਵਾਲੇ ਕਿੱਥੇ ਦੇ ਹੈਗੇ ਆ? ਜਿਹੜੀ ਔਰਤ ਹੈਗੀ ਉਹ ਕਿੱਥੇ ਰਹਿਣ ਵਾਲੀ ਹੈਗੀ?
ਉਹ ਬਿਹਾਰ ਦੀ ਰਹਿਣ ਵਾਲੀ ਆ ਤੇ ਇਸ ਸਮੇਂ ਜਿਹੜੀ ਆ ਲੋਕਲ ਜਿਹੜੀ phillaur ਰਹਿ ਰਹੀ ਹੈਗੀ ਸ਼ਹਿਰ ਦੇ ਵਿੱਚ, ਤੇ ਇਹਦੇ ਨਾਲ ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਕੰਮ ਕਰਦਾ ਸੀ, ਉਹ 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 ਵੀ ਲੋਕਲ ਇੱਥੇ ਦਾ ਹੀ ਰਹਿਣ ਵਾਲਾ ਹੈਗਾ phillaur ਦਾ ਜੀ।
ਤੇ ਸਰ ਜਿਹੜੇ ਚੋਰ ਕਾਬੂ ਕੀਤੇ ਸਰ ਉਹ?
ਚੋਰ ਜਿਹੜਾ ਉਹ ਵੀ ਲੋਕਲ ਇੱਥੇ ਦਾ ਹੀ ਰਹਿਣ ਵਾਲਾ ਹੈਗਾ।
ਠੀਕ ਆ। ਜਿਹੜੀ ਇਹ ਚਾਰ ਸੌ ਸਰ ਕੰਮ ਕੀਤੀ, ਇਹਦੀ ਮਾਰਕੀਟ ਵੈਲਿਊ ਕਿੰਨੀ ਕੁ ਹੋ ਸਕਦੀ ਇਹਦੀ?
ਇਹਦੀ ਕਰੀਬ ਸਵਾ ਕੁ ਲੱਖ ਰੁਪਇਆ, ਇੱਕ ਲੱਖ ਵੀਹ ਪੱਚੀ ਹਜ਼ਾਰ ਰੁਪਇਆ ਜਿਹੜਾ ਹੈਗਾ ਉਹਦੀ ਮਾਰਕੀਟ ਵੈਲਿਊ ਹੈਗੀ ਹੈ।
ਠੀਕ ਆ। ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਕੋਈ?
ਇਹਨਾਂ ਦੇ ਆਲਰੇਡੀ ਇੱਕ ਮੁਕੱਦਮਾ ਪਹਿਲਾਂ ਵੀ ਦਰਜ ਸੀ ਤੇ ਦੂਸਰਾ ਮੁਕੱਦਮਾ ਦਰਜ ਕੀਤਾ ਗਿਆ।
ਇਹ ਤਿੰਨੇ ਜਿਹੜੇ ਇੱਕੋ ਗਰੋਹ ਦੇ ਮੈਂਬਰ ਹੈ?
ਹਾਂ, ਇੱਕੋ ਹੀ ਗਰੋਹ ਦੇ ਮੈਂਬਰ ਆ, ਨਸ਼ਾ ਤਸਕਰੀ ਵੀ ਕਰਦੇ ਸੀ ਤੇ ਚੋਰੀਆਂ ਦੇ ਵਿੱਚ ਵੀ ਇਹਨਾਂ ਦਾ ਰੋਲ ਸੀ।
ਠੀਕ ਹੈ।